ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦਾ ਕਹਿਣਾ ਹੈ ਕਿ ਉਹ ਬੇਤਰਤੀਬੀ ਫੰਡਿੰਗ ਦੇ ਲਈ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਵਾਂਗ ਫੈਡਰਲ ਸਰਕਾਰ ਦੇ ਖਿਲਾਫ ਕੋਰਟ ਦੇ ਵਿੱਚ ਜਾਣਗੇ। ਈਬੀ ਨੇ ਵੀਰਵਾਰ ਨੂੰ ਕਿਹਾ ਹੈ ਕਿ ਬ੍ਰਿਟਿਸ਼ ਕੋਲੰਬੀਆ ਆਟਵਾ ਤੋਂ ਬਰਾਬਰੀ ਦਾ ਜਿਹੜਾ ਉਹ ਵਿਵਹਾਰ ਕਰਨ ਦੀ ਮੰਗ ਨੂੰ ਲੈ ਕੇ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਨਾਲ ਨੇ। ਉਹਨਾਂ ਵੈਨਕੂਵਰ ਦੇ ਵਿੱਚ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਪ੍ਰੀਮੀਅਰ ਐਂਡਰਿਊ ਫਿਓਰੇ ਦੇ ਨਾਲ ਸਾਂਝੇ ਬਿਆਨ ਦੇ ਵਿੱਚ ਕਿਹਾ ਕਿ ਇਹ ਠੀਕ ਨਹੀਂ ਹੈ। ਉਹਨਾਂ ਕਿਹਾ ਕਿ ਉਹ ਆਪਣੇ ਅੰਦਰੂਨੀ ਜਿਹੜੇ ਅਟਰਨੀ ਜਨਰਲ ਦੇ ਨਾਲ ਗੱਲਬਾਤ ਕਰਨਗੇ ਤੇ ਐਂਡਰਿਊ ਦੀ ਟੀਮ ਦੇ ਨਾਲ ਵੀ ਕੇਸ ਦੇ ਵਿੱਚ ਕੰਮ ਕਰਨਗੇ ਤੇ ਵੈਸਟਰਨ ਕੈਨੇਡਾ ਦੇ ਸੂਬਿਆਂ ਨੂੰ ਸਹੀ ਫੰਡ ਮਿਲਣ, ਇਸ ਲਈ ਅਦਾਲਤਾਂ ਰਾਹੀਂ ਕਦਮ ਅੱਗੇ ਵਧਾਏ ਜਾਣਗੇ। ਦੱਸ ਦਈਏ ਕਿ ਫੈਡਰਲ ਸਰਕਾਰ ਦੇ ਵੱਲੋਂ ਜਦੋਂ ਕਿਊਬਿਕ ਨੂੰ ਟੈਂਪਰੇਰੀ ਰੈਜ਼ੀਡੈਂਸੀ ਦਾ ਨੰਬਰ ਜਿਹੜੀ ਹੈ ਉਹ ਵੇਖਣ ਵਿੱਚ ਪੈਦਾ ਹੋਈਆਂ ਸਮੱਸਿਆਵਾਂ ਦੇ ਨਾਲ ਨਜਿੱਠਣ ਲਈ 750 ਮਿਲੀਅਨ ਡਾਲਰ ਦੀ ਸਹਾਇਤਾ ਐਲਾਨੀ ਗਈ, ਜਿਸ ਤੋਂ ਬਾਅਦ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਇਹ ਠੀਕ ਨਹੀਂ ਹੈ ਤੇ ਇਹ ਫੈਡਰਲ ਸਰਕਾਰ ਵੱਲੋਂ ਹਮੇਸ਼ਾ ਕਿਊਬਿਕ ਤੇ ਓਨਟਾਰੀਓ ਨੂੰ ਫੰਡ ਦਿੱਤੇ ਜਾਂਦੇ ਨੇ ਤੇ ਵੈਸਟਰਨ ਕੈਨੇਡਾ ਦੇ ਸੂਬਿਆਂ ਨੂੰ ਜ਼ਰੂਰਤਾਂ ਦੇ ਬਾਵਜੂਦ ਵੀ ਸਹਾਇਤਾ ਨਹੀਂ ਮਿਲਦੀ ਅਤੇ ਇਹਨਾਂ ਸੂਬਿਆਂ ਦੇ ਨਾਲ ਹਮੇਸ਼ਾ ਵਿਤਕਰਾ ਹੀ ਕੀਤਾ ਜਾਂਦਾ ਹੈ। ਵੀਰਵਾਰ ਨੂੰ ਉਹਨਾਂ ਫੈਡਰਲ ਸਰਕਾਰ ਦੇ ਵੱਲੋਂ ਜਾਰਜ ਮੈਸੀ ਸੁਰੰਗ ਦੀ ਬਦਲੀ ਹੋਈ ਯਾਨੀ 4.5 15 ਬਿਲੀਅਨ ਦੀ ਜਿਹੜੀ ਫੰਡਿੰਗ ਹੈ ਉਹ ਨਾ ਦੇਣ ਦੀ ਗੱਲ ਨੂੰ ਦੁਹਰਾਉਂਦਿਆਂ ਆਪਣਾ ਦੁੱਖ ਜ਼ਾਹਿਰ ਕੀਤਾ। ਨਿਊ ਫਾਊਂਡਲੈਂਡ ਤੇ ਲੈਬਰਾਡੋਰ ਨੇ ਮਈ ਦੇ ਵਿੱਚ ਐਲਾਨ ਕੀਤਾ ਸੀ ਕਿ ਉਹ ਆਟਵਾ ਦੇ ਖਿਲਾਫ ਕੋਰਟ ਦੇ ਵਿੱਚ ਜਾਣਗੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਊਬਿਕ ਨੂੰ ਪਨਾਹਗੀਰਾਂ ਦੇ ਲਈ ਜੁੜੇ ਖਰਚਿਆਂ ਦੇ ਵਿੱਚ ਮਦਦ ਲਈ 750 ਮਿਲੀਅਨ ਡਾਲਰ ਦੀ ਸਰਕਾਰੀ ਫੰਡਿੰਗ ਦਾ ਜਿਹੜਾ ਉਹ ਬਚਾਅ ਕੀਤਾ ਹੈ ਤੇ ਕਿਹਾ ਕਿ BC ਦੇ ਪ੍ਰੀਮੀਅਰ ਡੇਵਿਡ ਈਬੀ ਨੂੰ ਤੱਥਾਂ ਬਾਰੇ ਕੋਈ ਭੁਲੇਖਾ ਸੀ। ਮਿਲਰ ਨੇ ਕਿਹਾ ਕਿ ਇਹ ਫੰਡਿੰਗ ਕਿਊਬਿਕ ਨੂੰ 2 ਵਿੱਤੀ ਸਾਲਾਂ ਦੇ ਮੁਆਵਜ਼ਾ ਦੇਣ ਲਈ ਹੈ, ਜੋ ਉਹਨਾਂ ਨੇ ਪਨਾਹਗੀਰਾਂ ਦੇ ਬੇਤਹਾਸ਼ਾ ਆਮਦ ਦੇ ਮੱਦੇਨਜ਼ਰ ਖਰਚ ਕੀਤੇ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਉਹ ਇਸ ਬਾਰੇ ਉਲਝਣ ਦੇ ਵਿੱਚ ਸਨ ਕਿ ਪੈਸੇ ਕਿਸ ਦੇ ਲਈ ਸਨ। ਪਿਛਲੇ ਸਾਲ ਕੈਨੇਡਾ ਦੇ ਵਿੱਚ ਅਧਿਕਾਰਤ ਸਰਹੱਦੀ ਲਾਂਘਿਆਂ ਰਾਹੀਂ ਦਾਖਲ ਹੋਣ ਵਾਲੇ 65% ਪਨਾਹਗੀਰ ਕਿਊਬਿਕ ਪਹੁੰਚੇ ਅਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਦਾਖਲ ਹੋਏ 95% ਕਿਊਬਿਕ ਪਹੁੰਚੇ। ਅਧਿਕਾਰਤ ਲਾਂਘਿਆਂ ਚੋਂ ਦਾਖਲ ਹੋਣ ਵਾਲਿਆਂ ਚੋਂ 1.8% ਪਨਾਹਗੀਰ ਅਤੇ ਗੈਰ ਅਧਿਕਾਰਤ ਸਰਹੱਦੀ ਲਾਂਘਿਆਂ ਰਾਹੀਂ ਕੈਨੇਡਾ ਦੇ ਵਿੱਚ ਦਾਖਲ ਹੋਣ ਵਾਲੇ 4.2% ਬ੍ਰਿਟਿਸ਼ ਕੋਲੰਬੀਆ ਪਹੁੰਚੇ। ਈਬੀ ਨੇ ਕਿਹਾ ਸੀ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹਰ 37 ਦਿਨਾਂ ਦੇ ਵਿੱਚ 10,000 ਲੋਕ ਆ ਰਹੇ ਨੇ। ਸ਼ਰਨਾਰਥੀਆਂ ਨੂੰ ਬੇਘਰਾਂ ਦੇ ਲਈ ਬਣੇ ਸ਼ੈਲਟਰਾਂ ਦੇ ਵਿੱਚ ਰਹਿਣਾ ਪੈਂਦਾ ਹੈ ਅਤੇ ਕੌਮਾਂਤਰੀ ਵਿਦਿਆਰਥੀਆਂ ਦੇ ਕੋਲ ਸਹਾਇਤਾ ਨਹੀਂ ਹੁੰਦੀ ਹੈ। ਕੈਲਗਰੀ ਵਿੱਚ ਪਾਣੀ ਦੀ ਖਪਤ ਲਗਾਤਾਰ ਜਿਹੜੀ ਹੈ ਉਹ ਵੱਧ ਰਹੀ ਹੈ ਤੇ ਮੇਅਰ ਜੋਤੀ ਗੋਂਡੇਕ ਇੱਕ ਸਖਤ ਚੇਤਾਵਨੀ ਦੇ ਰਹੇ ਨੇ। ਇਸ ਲਈ ਲਾਜ਼ਮੀ ਅੰਦਰੂਨੀ ਪਾਣੀ ਦੀਆਂ ਪਾਬੰਦੀਆਂ ਲਿਆਉਣ ਦੇ ਲਈ ਮਜਬੂਰ ਵੀ ਕੀਤਾ ਜਾ ਸਕਦਾ ਹੈ। ਜੋਤੀ ਗੋਂਡੇਕ ਨੇ ਇਹ ਸੰਦੇਸ਼ ਵਸਨੀਕਾਂ ਦੀ ਬਿਹਤਰ ਸੰਭਾਲ ਦੇ ਯਤਨਾਂ ਦੀ ਅਪੀਲ ਦੇ ਹਿੱਸੇ ਵਜੋਂ ਨਵੇਂ ਵਾਟਰ ਮੇਨ ਬ੍ਰੇਕ ਵਿਕਾਸ ਬਾਰੇ ਜਾਰੀ ਕੀਤਾ।
ਬਰਸਪਾ ਸਾਊਥ ਵਾਟਰ ਮੇਨ, ਜੋ ਕਿ 11 ਕਿਲੋਮੀਟਰ ਲੰਬਾ ਤੇ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈ, 2 ਮੀਟਰ ਜਿੰਨਾ ਚੌੜਾ ਹੈ ਅਤੇ ਇਸ ਨੂੰ 5 ਜੂਨ ਨੂੰ ਟੁੱਟਣ ਦਾ ਸਾਹਮਣਾ ਕਰਨਾ ਪਿਆ, ਜਿਸ ਨਾਲ ਸ਼ਹਿਰ ਦੇ ਉੱਤਰ ਪੱਛਮ ਦੇ ਵਿੱਚ ਸੈਂਕੜੇ ਘਰ ਤੇ ਕਾਰੋਬਾਰ ਅਸਥਾਈ ਤੌਰ ਦੇ ਉੱਤੇ ਪਾਣੀ ਤੋਂ ਬਿਨਾਂ ਰਹਿ ਰਹੇ ਨੇ। ਪਾਈਪ ਫੇਲ ਹੋਣ ਦੇ ਨਾਲ ਅੱਗ ਤੇ ਕਾਬੂ ਤੇ ਪਾਣੀ ਸਪਲਾਈ ਬਾਹਰ ਨਾ ਜਾਵੇ, ਇਹ ਜ਼ਰੂਰੀ ਕਰਨਾ ਹੋਵੇਗਾ। ਪਾਣੀ ਸਪਲਾਈ ਦੀ ਕਿੱਲਤ ਜਿਵੇਂ ਹੀ ਗੰਭੀਰ ਹੁੰਦੀ ਜਾ ਰਹੀ ਹੈ, ਸਮੱਸਿਆਵਾਂ ਹੋਰ ਵਧ ਰਹੀਆਂ ਨੇ। ਕੈਲਗਰੀ ਦੇ ਮੇਅਰ ਅੰਦਰੂਨੀ ਪਾਣੀ ਦੀ ਵਰਤੋਂ ਤੇ ਲਾਜ਼ਮੀ ਪਾਬੰਦੀਆਂ ਲਗਾਉਣ ਬਾਰੇ ਵਿਚਾਰ ਕਰ ਰਹੇ ਨੇ। ਇਸ ਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਪਾਣੀ ਦੀ ਸੰਭਾਲ ਤੇ ਕਮੀ ਨੂੰ ਰੋਕਣ ਵਿੱਚ ਮਦਦ ਕਰਨ ਲਈ ਆਪਣੇ ਘਰਾਂ ਦੇ ਅੰਦਰ ਕਿੰਨਾ ਪਾਣੀ ਵਰਤਣਾ ਹੈ, ਇਸ ਨੂੰ ਸੀਮਿਤ ਕਰਨਾ ਪਵੇਗਾ। ਇਹ ਬਹੁਤ ਵੱਡੀ ਗੱਲ ਹੈ ਕਿ ਜੇਕਰ ਅਸੀਂ ਆਪਣੇ ਪਾਣੀ ਦਾ ਸਮਝਦਾਰੀ ਨਾਲ ਪ੍ਰਬੰਧਨ ਨਹੀਂ ਕਰਦੇ ਤਾਂ ਅਸੀਂ ਇਸ ਤੋਂ ਹੋਰ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਕਰ ਸਕਦੇ ਹਾਂ। ਪਾਣੀ ਸਾਡੇ ਰੋਜ਼ਾਨਾ ਜੀਵਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਲਈ ਜ਼ਰੂਰੀ ਹੈ, ਜਿਵੇਂ ਕਿ ਖਾਣਾ ਬਣਾਉਣਾ, ਨਹਾਉਣਾ ਤੇ ਸਫਾਈ ਕਰਨਾ, ਪਰ ਜਦੋਂ ਆਲੇ ਦੁਆਲੇ ਜਾਣ ਲਈ ਕਾਫੀ ਪਾਣੀ ਨਹੀਂ ਹੁੰਦਾ ਤਾਂ ਇਹ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਕਾਰਨ ਬਣ ਸਕਦਾ ਹੈ। ਇਸ ਲਈ ਹਰ ਕਿਸੇ ਲਈ ਪਾਣੀ ਦੀ ਸੰਭਾਲ ਵਿੱਚ ਆਪਣਾ ਹਿੱਸਾ ਇਸ ਵੇਲੇ ਪਾਉਣਾ ਜ਼ਰੂਰੀ ਹੈ। ਕੈਲਗਰੀ ਦੇ ਮੇਅਰ ਦਾ ਸੁਝਾਅ ਦਾ ਮਤਲਬ ਹੈ ਕਿ ਇਸ ਵੇਲੇ ਆਪਣੇ ਘਰਾਂ ਦੇ ਅੰਦਰ ਪਾਣੀ ਦੀ ਵਰਤੋਂ ਕਿਵੇਂ ਕਰਨੀ ਹੈ, ਇਹ ਧਿਆਨ ਰੱਖਣਾ ਹੋਵੇਗਾ। ਇਹ ਪਾਬੰਦੀਆਂ ਇਸ ਗੱਲ ਨੂੰ ਯਕੀਨੀ ਬਣਾਉਣ ਲਈ ਲਗਾਈਆਂ ਜਾਣਗੀਆਂ ਕਿ ਹਰ ਕਿਸੇ ਦੇ ਕੋਲ ਆਪਣੀ ਬੁਨਿਆਦੀ ਲੋੜਾਂ ਲਈ ਉਪਲਬਧ ਹੋਵੇ, ਭਾਵੇਂ ਕਿ ਘਾਟ ਦੇ ਸਮੇਂ ਵੀ। ਪਰ ਇਹ ਸਭ ਕੁਝ ਜ਼ਿੰਮੇਵਾਰੀ ਹੋਣ ਤੇ ਇਹ ਯਕੀਨੀ ਬਣਾਉਣ ਬਾਰੇ ਕਿ ਅਸੀਂ ਪਾਣੀ ਦੀ ਘੱਟ ਸਪਲਾਈ ਦੇ ਵਿੱਚ ਬਰਾਬਰ ਦੇ ਨਾਲ ਹੱਥ ਵਟਾ ਸਕਦੇ ਹਾਂ। ਪਾਣੀ ਦੀ ਕਮੀ ਦੇ ਸਾਡੇ ਭਾਈਚਾਰੇ ਤੇ ਵਾਤਾਵਰਣ ਦੇ ਲਈ ਗੰਭੀਰ ਨਤੀਜੇ ਹੋ ਸਕਦੇ ਨੇ। ਉਹ ਫਸਲਾਂ ਦੀ ਅਸਫਲਤਾ ਦਾ ਕਾਰਨ ਵੀ ਬਣ ਸਕਦੇ ਨੇ, ਜੰਗਲੀ ਜੀਵਾਂ ਨੂੰ ਨੁਕਸਾਨ ਪਹੁੰਚਾ ਸਕਦੇ ਨੇ, ਇੱਥੋਂ ਤੱਕ ਕਿ ਪਾਣੀ ਦੇ ਸਰੋਤਾਂ ਨੂੰ ਲੈ ਕੇ ਟਕਰਾਅ ਦਾ ਕਾਰਨ ਵੀ ਬਣ ਸਕਦੇ ਨੇ। ਪਾਣੀ ਨੂੰ ਸੰਭਾਲ ਕੇ ਵਰਤਣ ਨਾਲ ਅਸੀਂ ਇਹ ਯਕੀਨੀ ਬਣਾ ਸਕਦੇ ਹਾਂ ਕਿ ਹਰ ਕਿਸੇ ਨੂੰ ਆਲੇ ਦੁਆਲੇ ਪਾਣੀ ਜਾਵੇ। ਇਨਡੋਰ ਲਾਜ਼ਮੀ ਪਾਬੰਦੀਆਂ ਤੇ ਵਿਚਾਰ ਕਰਨ ਦਾ ਮੇਅਰ ਦਾ ਸੁਝਾਅ ਦੇ ਮੁੱਦਿਆਂ ਨੂੰ ਹੋਰ ਗੰਭੀਰ ਹੋਣ ਤੋਂ ਪਹਿਲਾਂ ਹੱਲ ਕਰਨ ਦੇ ਵੱਲ ਇੱਕ ਲਾਜ਼ਮੀ ਕਿਰਿਆਸ਼ੀਲ ਕਦਮ ਹੈ। ਉਹ ਦਰਸਾਉਂਦੇ ਨੇ ਕਿ ਸਾਡੇ ਨੇਤਾ ਇਸ ਮੁੱਦੇ ਨੂੰ ਗੰਭੀਰਤਾ ਨਾਲ ਲੈ ਰਹੇ ਨੇ ਤੇ ਸਾਡੇ ਜਲ ਸਰੋਤਾਂ ਦੀ ਸੁਰੱਖਿਆ ਲਈ ਕਾਰਵਾਈ ਕਰਨ ਲਈ ਵੀ ਤਿਆਰ ਹੈ ਤੇ ਮਿਲ ਕੇ ਪਾਣੀ ਦੀ ਸੰਭਾਲ ਕਰਨ ਨਾਲ ਇਹ ਯਕੀਨੀ ਬਣਾਇਆ ਜਾ ਸਕਦਾ ਹੈ ਕਿ ਸਾਡੇ ਕੋਲ ਆਪਣੇ ਲਈ, ਸਾਡੇ ਭਾਈਚਾਰਿਆਂ ਤੇ ਵਾਤਾਵਰਣ ਲਈ ਭਵਿੱਖ ਵਿੱਚ ਦੋਵਾਂ ਲਈ ਲੋੜੀਂਦਾ ਪਾਣੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।